ਲੋਕ ਰੋ ਪੈਂਦੇ ਨੇ ਰਾਮਲੀਲਾਵਾਂ ਵਿੱਚ। ਤੇ ਇੱਕ ਗੱਲ ਯਾਦ ਰੱਖਣਾ, ਜੇ ਕੋਈ ਰੋ ਪਵੇ ਤਾਂ ਕਦੇ ਵੀ ਕਿਸੇ ਹੋਰ ਲਈ ਨਹੀਂ ਰੋਂਦਾ, ਜੋ ਉੱਥੇ ਮੰਚ ਤੇ ਚੱਲ ਰਿਹਾ ਹੁੰਦਾ ਹੈ।
परम धर्मात्मा श्री राम को वन में भेजने की बात कहते हुए तुम्हारे जीवा के टुकड़े टुकड़े क्यों नहीं हो गए?
ਇਹ ਤੁਹਾਨੂੰ ਆਪਣੇ ਦੁੱਖ ਦੀ ਯਾਦ ਦਿਲਾਉਂਦਾ ਹੈ, ਜੋ ਤੁਹਾਨੂੰ ਰੁਲਾ ਦਿੰਦਾ ਹੈ। ਇੱਕ ਨਾਤਾ ਬਣ ਜਾਂਦਾ ਹੈ। ਇਹ ਇੱਕ ਬੰਦਾ ਹੈ, ਸੋਹਣਾ, ਸੁਗਠਿਤ, ਗਿਆਨੀ, ਯੁਵਰਾਜ, ਚਾਰ ਭਰਾ ਹਨ, ਹੱਸਦਾ ਖੇਡਦਾ ਪਰਿਵਾਰ ਤੇ ਰਾਜ ਤਿਲਕ ਹੋਣ ਵਾਲਾ ਹੈ। ਉਤੋਂ ਆ ਜਾਂਦੀ ਇਹ ਦਾਸੀ ਮੰਥਰਾ। ਉਹ ਰਾਣੀ ਦੇ ਕੰਨ ਭਰਦੀ ਹੈ, ਹੁਣ ਇਹ ਤਾਂ ਹਰ ਘਰ ਵਿੱਚ ਹੁੰਦਾ ਹੈ ਨਾ, ਤਾਂ ਲੋਕ ਫਿਰ ਉਸ ਨਾਲ ਆਪਣਾ ਸਬੰਧ ਜੋੜ ਲੈਂਦੇ ਹਨ। ਹੋਰ ਵੀ ਕਿੰਨੇ ਹੀ ਉੱਚੇ ਉੱਚੇ ਧਾਰਮਿਕ ਗ੍ਰੰਥ ਹਨ, ਪਰ ਲੋਕਾਂ ਦਾ ਉਹਨਾਂ ਨਾਲ ਕੋਈ ਜੁੜਾਅ ਬਣ ਹੀ ਨਹੀਂ ਸਕਿਆ। ਇਸ ਦੇਸ਼ ਵਿੱਚ ਧਰਮ ਦਾ ਅਸਲ ਮਤਲਬ ਹੀ ਰਹਿ ਗਿਆ ਹੈ ਰਾਮਾਇਣ ਅਤੇ ਮਹਾਭਾਰਤ, ਕਿਉਂਕਿ ਉੱਥੇ ਜੋ ਕਹਾਣੀਆਂ ਹਨ, ਉਹ ਘਰ ਘਰ ਦੀਆਂ ਕਹਾਣੀਆਂ ਹਨ। ਉੱਥੇ ਜੋ ਕਥਾਕਾਰ ਹੈ, ਉਹ ਤੁਹਾਡੇ ਜੀਵਨ ਦੇ ਪੱਧਰ ਤੱਕ ਉਤਰਿਆ ਹੈ ਤੇ ਫਿਰ ਉੱਥੋਂ ਉਸਨੇ ਕਹਾਣੀ ਨੂੰ ਉੱਤੇ ਚੁੱਕਿਆ ਹੈ।